ਸਮਰਾਲਾ ਦੇ ਨਜ਼ਦੀਕ ਪਿੰਡ ਮੁਬਾਰਕਬਾਦ ਵਿਖੇ ਬੀਤੀ ਰਾਤ ਕਰੀਬ 9:30 ਵਜੇ ਪਿੰਡ ਦੇ ਵਿਅਕਤੀਆਂ ਅਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜ਼ਮਾਨਤ ਤੇ ਆਏ ਇੱਕ ਵਿਅਕਤੀ ਦੇ ਘਰ ਉੱਪਰ ਹਮਲਾ ਕਰ ਦਿੱਤਾ। ਹਮਲੇ ਵਿੱਚ ਜ਼ਮਾਨਤ ਤੇ ਆਏ ਵਿਅਕਤੀ ਦੀ ਕਾਰ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ। ਮਾਮਲਾ ਪੁਲਿਸ ਸਟੇਸ਼ਨ ਵਿੱਚ ਪਹੁੰਚ ਗਿਆ ਅਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੀੜਤ ਪਰਿਵਾਰ ਦੀਆਂ ਔਰਤਾਂ ਨੇ ਦੱਸਿਆ ਕਿ ਉਹਨਾਂ ਦੇ ਮੁੰਡੇ ਬੱਬੂ ਦਾ ਪਿੰਡ ਦੇ ਹੀ ਕੁਝ ਵਿਅਕਤੀਆਂ ਨਾਲ ਝਗੜਾ ਚੱਲ ਰਿਹਾ ਸੀ, ਜਿਸ ਦਾ ਉਹ ਕੇਸ ਵੀ ਚੱਲ ਰਿਹਾ ਹੈ ਤੇ ਉਹਨਾਂ ਦਾ ਮੁੰਡਾ ਕੁਝ ਦਿਨ ਪਹਿਲਾਂ ਹੀ ਆਪਣੀ ਦਾਦੀ ਦੀ ਅੰਤਿਮ ਅਰਦਾਸ ਦੇ ਭੋਗ ਤੇ ਜ਼ਮਾਨਤ ਤੇ ਆਇਆ ਸੀ। ਬੀਤੀ ਰਾਤ 7 ਵਜੇ ਦੇ ਨਾਲ ਪਿੰਡੋਂ ਆਪਣੀ ਮਾਂ ਵਾਸਤੇ ਦਵਾਈ ਲੈਣ ਗਿਆ ਸੀ। ਜਦੋਂ ਉਹ ਆਪਣੀ ਕਾਰ ਵਿੱਚ 9:30 ਵਜੇ ਆਪਣੇ ਘਰ ਆਇਆ ਤਾਂ ਉਸ ਦੇ ਪਿੱਛੇ ਦੋ ਕਾਰਾਂ ਵਿੱਚ ਸਵਾਰ ਕੁਝ ਵਿਅਕਤੀਆਂ ਨੇ ਉਸ ਦੇ ਘਰ ਤੇ ਬੇਟੇ ਤੇ ਹਮਲਾ ਕਰ ਦਿੱਤਾ।
ਕੀ ਨਾਮ ਹੈ ਜੀ?
ਅਮਰਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਟੋਡਰਪੁਰ।
ਕੀ ਮਾਮਲਾ ਹੋਇਆ ਜੀ ਰਾਤ?
ਬਸ ਜੀ, ਜਦ ਇਹਨਾਂ ਦੀ ਇੱਥੇ ਲੜਾਈ ਹੋਈ, ਇਹਨਾਂ ਨੇ ਰੌਲਾ ਪਾਇਆ, ਸਾਨੂੰ ਫੋਨ ਕਰਤੇ ਵੀ ਮੁੰਡਾ ਮਾਰਤਾ ਮਾਰਤਾ ਉਹਨਾਂ, ਅਸੀਂ ਭੱਜੇ ਆਏ। ਜਦ ਨੂੰ ਸਾਡੇ ਆਉਂਦੇ ਨੇ ਇਹਨਾਂ ਦੇ ਵਾਰਦਾਤ ਕਰਕੇ ਉਹ ਇੱਥੋਂ ਭੱਜ ਗਏ। ਜਦ ਨੂੰ ਉੱਥੇ ਇੱਥੇ ਸੀ ਆਸ ਉੱਦਾਂ ਨਾਲ ਘਰ ਦੇ ਸੀਗੇ, ਸਾਡੇ ਨਿਆਣੇ ਸੀਗੇ ਨਾਲ, ਉਰੇ ਪਹੁੰਚੇ ਨਾ। ਸਾਨੂੰ ਹੁਣ ਰਾਤ ਦਾ ਮੁੰਡੇ ਦਾ ਪਤਾ ਲੱਗਦਾ ਕਿੱਥੇ ਹੈ ਕਿੱਥੇ ਨਹੀਂ।
ਕੀ ਨਾਮ ਹੈ ਜੀ?
ਨਾ ਉਹਦਾ। ਹਾਂਜੀ।
ਮੁੰਡੇ ਦਾ ਕੀ ਨਾਮ?
ਮਨਵੀਰ।
ਕੀ ਪਹਿਲਾਂ ਵੀ ਇਹਨਾਂ ਦਾ ਕੋਈ ਰੋਲਾ?
ਹਾਂਜੀ, ਪਹਿਲਾਂ ਇਹਨਾਂ ਦੇ ਚੱਲਦਾ ਸੀਗਾ ਕੇਸ, ਇਹ ਜ਼ਮਾਨਤਾਂ ਤੇ ਆਏ ਹੋਏ ਨੇ ਬੱਚੇ। ਹਾਂਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਨਸਾਫ ਦੀ ਓ ਗੱਲ ਕਰਦੇ ਹਾਂ ਜੀ, ਹੁਣ ਆਪਣਾ ਵੀ ਇਨਸਾਫ ਮਿਲਣਾ ਚਾਹੀਦਾ। ਨਾ ਤਾਂ ਕੁੜੀ ਦੇ ਸਿਰ ਤੇ ਆ ਕੋਈ, ਨਾ ਸਾਡਾ ਵੀਰ ਆ, ਕੋਈ ਨਹੀਂ ਹੈਗਾ। ਦੋਨਾਂ ਘਰਾਂ 'ਚ ਆਹੀ ਦੋ ਮੁੰਡੇ ਹੀ ਨੇ ਬਸ। ਅਸੀਂ ਮੈਂ ਜਵਾਕਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਹਾਂ। ਅਸੀਂ ਨਾਲ ਜਾਂਦੇ ਹਾਂ, ਜਿੱਧਰ ਨੂੰ ਵੀ ਜਾਂਦੇ ਹਾਂ, ਵਾਰਦਾਤ ਕਰਦੇ ਨੇ ਸਾਡੇ ਤੇ। ਉਹ 40-50 ਜੀ ਨੇ, ਉਹ ਪੰਜ ਛੇ ਘਰ ਨੇ ਉਹਨਾਂ ਦੇ।
ਤੇ ਪੁਲਿਸ ਵਾਲਿਆਂ ਨੂੰ ਤੁਸੀਂ ਕੋਈ?
ਹਾਂਜੀ, ਪੁਲਿਸ ਵਾਲਿਆਂ ਨੂੰ ਰਾਤ ਵੀ ਰਿਪੋਰਟ ਲਿਖਾਈ ਸੀ, ਹੁਣ ਫੇਰ ਜਾਣਾ ਰਿਪੋਰਟ ਲਿਖਾਉਣੇ। ਉਹਨਾਂ ਨੇ ਰਾਤ ਦੇ ਕੋਈ ਨਹੀਂ ਆਇਆ ਹੈਗਾ।
ਕੀ ਨਾਮ ਹੈ ਜੀ?
ਬਲਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਮੁਸ਼ਕਾਬਾਦ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਜੀ ਬਸ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ, ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ। ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ, ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ। ਖਾਸ ਤੌਰ 'ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ, ਉਹਦੇ ਕਰਕੇ ਇਹ ਲਾਗ ਡਾਟ ਰੱਖਦੇ ਸੀਗੇ ਵੀ ਬੱਚੇ ਜ਼ਮਾਨਤਾਂ 'ਤੇ ਆਏ ਹੋਏ ਸੀ, ਵੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟ ਅਸੀਂ ਅੰਦਰ ਕਰਾ ਦਈਏ। ਉਸ ਤੋਂ ਬਾਅਦ ਜਦ 9:30 ਹੋਏ, ਅਸੀਂ ਅੰਦਰ ਹੀ ਸੀ, ਸਾਨੂੰ ਤਾਂ ਖੜਕਾ ਦੜਕਾ ਸੁਣਿਆ, ਅਸੀਂ ਭੱਜੇ ਬਾਹਰ ਆਏ। ਆ ਕੇ ਤਾਂ ਨਾ ਤਾਂ ਸਾਡਾ ਗੱਡੀ 'ਚ ਬੇਟਾ ਸੀ, ਸਾਡੀ ਗੱਡੀ ਦੀ ਭੰਨ ਤੋੜ ਹੋ ਰਹੀ ਸੀ। ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ। ਮੈਂ ਤਾਂ ਉੱਥੇ ਡਿੱਗੇ ਗਈ ਗੇਟ ਕੋਲ ਜਾ ਕੇ, ਤੇ ਗੁੜੀਆ ਫਿਰ ਆਪਣਾ ਭੱਜ ਕੇ ਉਹਨਾਂ ਤੋਂ ਵੀ ਬਚੀ ਆ। ਬੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ, ਬਾਕੀ ਦੂਸਰੇ ਲੋਟ ਸੀਗੇ ਬੰਦੇ। ਇਹਨਾਂ ਦੇ 10 ਘਰ ਨੇ ਜਿਹੜੇ ਜਾਣੀ ਇਹ ਇਕੱਠੇ ਨੇ। ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਪਿੰਡ ਦੇ ਹੀ ਨੇ ਜੀ?
ਹਾਂਜੀ, ਪਿੰਡ ਦੇ ਨੇ ਜੀ। ਉਹਨਾਂ ਦਾ ਪਹਿਲਾਂ ਕੇਸ ਚੱਲ ਰਿਹਾ ਜੀ ਸਾਡਾ। ਕੋਈ ਘਰ ਦੇ ਵਿੱਚ ਸਾਡੇ ਕੋਈ ਹੈ ਉਹ ਨਹੀਂ ਬੰਦਾ। ਹੁਣ ਵੀ ਅਸੀਂ ਉਹ ਆਪੇ, ਰਾਤ ਵੀ ਅਸੀਂ ਆਪੇ ਗਈਆਂ ਥਾਣੇ, ਹੁਣ ਵੀ ਅਸੀਂ ਉੱਥੇ ਹੀ ਚੱਲੇ ਹਾਂ। ਸਾਡੀ ਕੋਈ ਸੁਣਵਾਈ ਨਹੀਂ ਹਾਲੇ ਹੋ ਰਹੀ ਹੈਗੀ, ਵੀ ਸਾਨੂੰ ਇਨਸਾਫ ਚਾਹੀਦਾ।
ਪੁਲਿਸ ਕੋਲ ਪਹਿਲਾਂ ਗਏ ਸੀ ਤੁਸੀਂ?
ਹਾਂਜੀ, ਰਾਤ ਅਸੀਂ ਲਿਖਾਉਣ ਗਏ ਸੀ, ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆਇਓ। ਹੁਣ ਦੇਖੋ, ਜਦ ਘਰ ਬੰਦਾ ਹੀ ਨਹੀਂ ਹੈਗਾ, ਜੇ ਕੋਈ ਹੁਣ ਬੰਦਾ ਆਊ ਤਾਂ ਅਸੀਂ ਤੁਰ ਸਕਦੇ ਹਾਂ, ਬਿਨਾਂ ਬੰਦੇ ਤੋਂ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ। ਬਸ ਆਹ ਮਾਮਲਾ ਹੈ ਜੀ। ਕੋਈ ਸਾਡੇ ਇਹਦੇ ਇਹਨਾਂ ਦਾ ਕਦੇ 1.5 ਸਾਲ ਹੋ ਗਿਆ ਬੱਚੇ ਨੂੰ ਆਏ ਨੂੰ, ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ। ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪੱਪੇ ਦਾ, ਉਹ ਬਾਹਰੋਂ ਆਇਆ ਹੋਇਆ। ਜਿੱਦਣ ਦਾ ਉਹ ਆਇਆ ਜਾਣੀ ਉੱਦਣ ਦਾ ਇਹਨਾਂ ਨੇ ਬਾਹਲਾ ਉਹ ਕਰ ਲਿਆ। ਜਾਣੀ ਬੇਟਾ ਤਾਂ ਸਾਡਾ ਹੁਣ ਆਇਆ ਵੀ ਉਹ ਵੀ ਦਾਦੀ ਮੁੱਕ ਗਈ ਸੀ, ਉਹਦੇ ਭੋਗ ਕਰਕੇ ਆਇਆ ਸੀ। ਅਸੀਂ ਤਾਂ ਉਹਨੂੰ ਪਹਿਲਾਂ ਹੀ ਨਹੀਂ ਇੱਥੇ ਰੱਖਦੇ ਹੈਗੇ ਵੀ ਲਾਗ ਡਾਟ ਕਰਕੇ।
ਕੀ ਮੰਗ ਕਰਦੇ ਹੋ?
ਬਸ ਜੀ, ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ, ਸਾਡਾ ਬੱਚਾ ਕਿੱਥੇ ਆ। ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ, ਕਿੱਥੇ ਨਹੀਂ ਹੈ। ਇਹ ਨਹੀਂ ਪਤਾ ਵੀ ਇਹਨਾਂ ਨੇ ਊਂ ਕਿਤੇ ਸਿੱਟ ਸੁੱਟਤਾ, ਸਾਨੂੰ ਕੋਈ ਪਤਾ ਨਹੀਂ ਹੈਗਾ।
ਕੋਈ ਗੱਲ ਵਗੈਰਾ, ਕੰਟੈਕਟ ਵਗੈਰਾ ਕੋਈ?
ਨਾ ਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਮੇਰਾ ਨਾਮ ਜੀ ਮਨਦੀਪ ਕੌਰ ਹੈ ਜੀ।
ਇਹ ਕਿਹੜੇ ਪਿੰਡ ਦੇ?
ਮੈਂ ਜੀ ਇੱਥੇ ਮੁਸ਼ਕਾਬਾਦ ਤੋਂ ਹਾਂ ਜੀ, ਮੇਰੇ ਇੱਥੇ ਪੇਕੇ ਨੇ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੋਇਆ ਸੀ, ਸਾਡਾ ਮੁੰਡਾ ਜੀ 7 ਕੁ ਦੇ ਕਰੀਬ ਜੀ ਗਿਆ ਹੋਇਆ ਸੀ ਜੀ। ਮੰਮੀ ਦੀ ਹੈਗੇ ਨੇ ਸਾਡੀ ਡਿਪਰੈਸ਼ਨ, ਉਹਦੇ BP ਦੀ ਪ੍ਰੋਬਲਮ ਆ ਅਤੇ ਹਾਰਟ ਦੀ ਪ੍ਰੋਬਲਮ ਆ ਅਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀਗੀ। ਉਹ ਲੈਣ ਗਿਆ ਹੋਇਆ ਸੀ ਸਿਹਾਰੇ ਤੋਂ ਜੀ, ਮੈਡੀਕਲ ਸਟੋਰ ਤੋਂ ਜੀ। ਅਤੇ ਉਹ ਤੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ, ਕਹਿੰਦਾ ਮੈਂ ਆਉਣਾ। ਅਤੇ ਫਿਰ ਉਹਨੇ ਘੰਟੇ ਡੇਢ ਘੰਟੇ ਬਾਅਦ ਜਦ ਆਇਆ 9:30 ਵਜੇ ਇੱਥੇ, ਅਤੇ ਇੱਥੇ ਆ ਕੇ ਗੱਡੀ ਲਾਈ ਅਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲ੍ਹਣ ਲੱਗਿਆ। ਜਦ ਉਹ ਗੇਟ ਖੋਲ੍ਹਣ ਲੱਗਿਆ ਜੀ, ਦੋ ਗੱਡੀਆਂ ਭਰ ਕੇ ਆਈਆਂ ਨੇ ਅਤੇ ਸਾਡੇ ਮੁੰਡੇ 'ਤੇ ਹਮਲਾ ਕਰ ਦਿੱਤਾ। ਅਤੇ ਇਹ ਹਮਲਾ ਕੀਤਾ ਜੀ ਕੁਲਵਿੰਦਰ ਸਿੰਘ ਕਾਲਾ ਅਤੇ ਬਾਕੀ ਬੰਟੀ, ਜੱਸ, ਸੋਨੂ ਅਤੇ ਬਾਕੀ ਇਹਦੇ ਨਾਲ ਹੋਰ ਨੇ ਜੀ ਪੱਪਾ, ਪ੍ਰਦੀਪ, ਉਹ ਉੱਧਰ ਆ ਸ਼ਿੰਗਾਰਾ। ਇਹਨਾਂ ਨੇ ਮਿਲ ਕੇ ਆ ਕੇ ਉਹਨਾਂ ਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ ਨੇ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ। ਮੈਂ ਮੂਹਰੇ ਹੋਈ ਹਾਂ, ਹਮਲਾ ਮੇਰੇ 'ਤੇ ਵੀ ਹੋਇਆ, ਮੈਨੂੰ ਵੀ ਇਹਨਾਂ ਨੇ ਖਿੱਚ ਧੂਹ ਕੀਤੀ ਹੈ ਮੇਰੀ ਵੀ ਪੂਰੀ ਇਹਨਾਂ ਨੇ ਵੀ।
ਤੇ ਪਿੰਡ ਦੇ ਹੀ ਨੇ ਸਾਰੇ ਜੀ?
ਹਾਂਜੀ, ਇਹ ਸਾਰੇ ਪਿੰਡ ਦੇ ਨੇ ਜੀ।
ਇਹ ਤਾਂ ਪ੍ਰਾਹੁਣਾ ਵੀ ਨਹੀਂ ਵਿਚਾਰੀ ਦੇ ਵੀ ਡੈਥ ਹੋਈ ਹੈ, ਇਕੱਲੀ ਰੰਡੀ ਤੇ
ਕੋਈ ਪਹਿਲਾਂ ਵੀ ਲਾਗ ਡਾਟ ਸੀ?
ਪਹਿਲਾਂ ਸਾਡਾ ਚੱਲਦਾ ਸੀ, ਕੇਸ ਚੱਲਦਾ ਸੀਗਾ ਅਤੇ ਮੁੰਡੇ ਸਾਡੇ ਜ਼ਮਾਨਤ ਤੋਂ ਆਏ ਹੋਏ ਸੀਗੇ, ਠੀਕ ਹੈ ਜੀ। ਅਤੇ ਉਹ ਸਾਡਾ ਮੁੰਡਾ ਇੱਥੇ ਜ਼ਿਆਦਾਤਰ ਰਹਿੰਦਾ ਨਹੀਂ ਸੀਗਾ ਅਤੇ ਉਹ ਹੁਣ ਆਇਆ ਹੋਇਆ ਸੀ। ਉਹ ਵੀ ਮਾਤਾ ਸਾਡੀ ਢਿੱਲੀ ਸੀ, ਉਹਨੂੰ ਦਵਾਈ ਦਵਾਉਣੀ ਸੀਗੀ, ਤਾਂ ਕਰਕੇ ਆਇਆ ਹੋਇਆ ਸੀਗਾ ਜੀ।
ਸਾਡੀ ਮਾਤਾ ਦਾਦੀ ਉਹਦੀ ਡੈਥ ਹੋ ਗਈ ਐਤਵਾਰ ਨੂੰ।
ਅਤੇ ਸਾਡੀ ਦਾਦੀ ਦਾ ਭੋਗ ਸੀਗਾ, ਡੈਥ ਹੋ ਗਈ ਸੀ, ਐਤਵਾਰ ਦਾ ਭੋਗ ਸੀਗਾ, ਜਿਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀਗਾ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡਾ ਮੁੰਡਾ ਹਜੇ ਤੱਕ ਘਰ ਨਹੀਂ ਮਿਲਿਆ ਹੈਗਾ, ਸਾਨੂੰ ਮਿਲਿਆ ਨਹੀਂ ਹੈਗਾ, ਲਾਪਤਾ। ਸਾਨੂੰ ਇਹ ਤੱਕ ਨਹੀਂ ਪਤਾ ਉਹ ਹੈਗਾ ਕਿੱਥੇ, ਕਿੱਥੇ ਨਹੀਂ ਹੈਗਾ। ਖਬਰਾਂ ਉਹਨਾਂ ਨੇ ਮਾਰ ਕੇ ਸੁੱਟਤਾ ਹੋਵੇ ਜੀ।
ਨਾਲ ਲੈ ਕੇ ਗਏ ਸੀਗੇ?
ਪਤਾ ਹੀ ਨਹੀਂ ਸਾਨੂੰ, ਪਤਾ ਹੀ ਲੱਗ ਗੱਡੀ ਭੰਨ ਅੰਦਰੋਂ ਭੱਜ ਕੇ ਆਏ ਆ ਸਾਰੇ, ਅੰਦਰੋਂ ਭੱਜੇ ਆਏ ਆ, ਆ ਕੇ ਅਸੀਂ ਦੇਖਿਆ ਫਟਾਫਟ, ਅਸੀਂ ਫਿਰ ਭੱਜ ਗਏ ਉਹ।
ਸਾਡੇ ਤੇ ਮੁੰਡੇ ਹੀ ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਹੈਗਾ। ਅਸੀਂ ਤਾਂ ਵੀ ਗਾਹ ਸੁਣ ਕੇ ਅੰਦਰ ਆਏ ਆ, ਭੱਜ ਕੇ ਆਏ ਆ ਜੀ। ਜਾਨੂੰ ਉਹ ਸਾਡੀ ਗੱਡੀਆਂ ਭੰਨਦੇ ਪਏ ਸੀ ਮੁੰਡੇ ਸਾਡੇ, ਪਤਾ ਹੀ ਨਹੀਂ ਕਿੱਥੇ ਗਏ ਨੇ ਜੀ।
ਅਸੀਂ ਰੌਲਾ ਪਾਇਆ, ਫਿਰ ਭੱਜੇ ਉਹ ਫਟਾਫਟ ਗਾਹਾਂ ਲੰਘ ਗਏ ਜਦੇ।
ਸਾਨੂੰ ਇਨਸਾਫ ਮਿਲੇ, ਸਾਡਾ ਮੁੰਡਾ ਜਿੱਥੇ ਹੈਗਾ ਸਾਡਾ ਮੁੰਡੇ ਨੂੰ ਦੇ ਦੱਸੋ ਕਿੱਥੇ ਆ। ਅਸੀਂ ਤਾਂ ਇਹਨਾਂ ਉੱਤੇ ਕਿਡਨੈਪਿੰਗ ਦਾ ਵੀ ਪਰਚਾ ਪਾਵਾਂਗੇ, ਸਾਡਾ ਮੁੰਡਾ ਇਹਨਾਂ ਨੇ ਉਹ ਕਰ ਲਿਆ ਜੀ।
ਇਹਨਾਂ।
ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ, ਕੋਈ ਅਣਪਛਾਤੇ ਵਿਅਕਤੀ ਕਿਸੇ ਦੇ ਘਰ ਦੇ ਬਾਹਰ ਆ ਕੇ ਗਾਲਾਂ ਕੱਢ ਰਹੇ ਆ, ਪਰੇਸ਼ਾਨ ਤੰਗ ਪਰੇਸ਼ਾਨ ਕਰ ਰਹੇ ਆ, ਤੇ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ। ਬਾਕੀ ਅਸੀਂ ਪੜਤਾਲ ਕਰ ਰਹੇ ਹਾਂ, ਜੋ ਇਨਵੈਸਟੀਗੇਸ਼ਨ ਪਾਰਟ ਆ ਜੀ, ਅਸੀਂ ਪੜਤਾਲ ਕਰਕੇ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਊਗੀ ਕੀਤੀ ਜਾਵੇਗੀ। Thank you.
Property बेचने और खरीदने के लिए संपर्क करें फेयर डील प्रॉपर्टीज।